ਇਸ ਤੋਂ ਜੀ ਜਿਵੇਂ ਨਾ ਆਹ ਦੇਖੋ, ਹੁਣ ਫੋਟੋ ਵਾਲੇ ਪੀਸ ਆਏ ਹੈਗੇ, ਨਾਲ ਮਸਲੀਨ ਦੀ ਦੁਪੱਟੇ, ਮਸਲੀਨ ਦੇ ਸੂਟ ਹੈ। ਆਹ ਦੇਖੋ, ਜਿਵੇਂ ਆਹ ਬਾਜੂ ਤੇ ਵਰਕ ਆਊਗਾ, ਥ੍ਰੈਡ ਕੰਮ ਹੈਗਾ, ਤੇ ਨਾਲ ਇਹਦੇ ਨਾਲ ਦੇਖੋ ਜੀ ਫਰੰਟ ਤੇ ਵਰਕ ਹੈਗਾ।
ਜੀ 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 ਜੀ
ਵਧੀਆ ਸਰਦਾਰੀ ਸੂਟ ਹੈ ਜੀ, ਦੁਪੱਟੇ ਦੁਪੱਟੇ ਵਧੀਆ ਨੇ, ਤੇ ਰੇਟ ਵੀ ਜੀ ਸਾਰਾ ਇਹਦਾ ਚਾਰ ਸੌ ਤੀਹ ਰੁਪਏ ਰੇਂਜ ਚ ਲੱਗੂਗਾ।
ਜੀ ਜੀ। ਇਹ ਇੱਕ ਮਿੰਟ ਭਾਜੀ, ਇਹਦੇ ਹੈਵੀ ਦੁਪੱਟੇ ਵਾਲਾ ਚਾਰ ਸੌ ਤੀਹ ਰੁਪਏ ਚ ਸਿਰਫ?
ਹਾਂਜੀ ਹਾਂਜੀ ਵੀਰ ਜੀ, ਇਹਦੇ ਵਿੱਚ ਨਾ ਆਹ ਦੇਖੋ ਡਿਜ਼ਾਈਨ ਵੀ ਕਈ ਨੇ, ਜਿਵੇਂ ਦੇਖੋ ਸਿੰਗਲ ਸਿੰਗਲ ਪੀਸ ਆਉਂਦੇ ਆ ਨਾ, ਜਿਵੇਂ ਥ੍ਰੈਡ ਦਾ ਕੰਮ ਆਊਗਾ, ਮਸਲੀਨ ਦਾ ਸੂਟ ਹੈ, ਇਹ ਵੀ ਜਿਵੇਂ ਚਾਰ ਸੌ ਤੀਹ ਰੁਪਏ ਰੇਂਜ 'ਚ ਹੈ ਜੀ।
ਹਾਂ ਹਾਂ। ਜੀ ਜੀ ਜੀ। ਇਹ ਵੀ ਚਾਰ ਸੌ ਤੀਹ ਰੁਪਏ ਚ। ਇਹਨਾਂ ਚ ਕਲਰ ਵੀ ਹੋਰ ਮਿਲ ਜਾਣਗੇ ਭਾਜੀ?
ਨਹੀਂ ਵੀਰ ਜੀ, ਜਿੰਨੇ ਮਤਲਬ ਪੀਸ ਦੇਖੋਗੇ ਸਭ ਡਿਜ਼ਾਈਨ। ਆਹ ਦੇਖੋ ਨਾ, ਜਿਵੇਂ ਉਹਨਾਂ ਫੋਟੋ ਲੱਗੀ ਹੋਈ ਹੈ, ਫੋਟੋ ਵਾਲੇ ਪੀਸ ਹੈਗੇ।
ਅੱਛਾ, ਇਹ ਸੋਲੋ ਪੀਸ ਆ ਗਏ ਫੋਟੋਆਂ ਵਾਲੇ ਨਾ ਜੀ।
ਜਿਵੇਂ ਹੁਣ ਆਹ ਦੇਖੋ, ਫੋਟੋ ਦੇਖੀ ਜੀ, ਉਸ ਤਰ੍ਹਾਂ ਹੀ ਸੂਟ ਹੈ ਹੁਣ, ਪਿਓਰ ਮਸਲੀਨ ਤੇ ਕੱਪੜਾ ਜੀ, ਨਾਲ ਇਹਦੇ ਨਾਲ ਆਊਗਾ ਇਸ ਤਰ੍ਹਾਂ ਹੀ ਬਾਜੂ ਵਰਕ ਹੈ, ਠੀਕ ਹੈ ਜੀ।
ਜੀ ਜੀ ਜੀ। ਬਿਲਕੁਲ ਜੀ। ਬਿਲਕੁਲ ਜੀ।
ਤੇ ਚਾਰ ਸੌ ਚਾਲੀ ਰੁਪਏ ਦਾ ਸੂਟ ਹੈ ਜੀ ਸਾਰਾ।
ਹਾਂ ਹਾਂ।
ਸਾਰੇ ਜਿਵੇਂ ਨਾ ਸੂਟ ਸਾਰੇ ਮਹਿੰਗੇ, ਰੇਂਜ ਸਸਤੀ ਹੈ।
ਜੀ ਜੀ। ਰੇਂਜ ਸਸਤੀ ਦੇਣੀ ਆਪਾਂ, ਮਤਲਬ ਹੈਗੇ ਹੈਵੀ ਸੂਟ ਹੈ, ਰੇਟ ਹੀ ਘੱਟ ਦੇਣੇ ਸਿਰਫ।
ਹਾਂਜੀ ਹਾਂਜੀ। ਆਹ ਦੇਖੋ ਜੀ, ਜਿਵੇਂ ਵੀ ਸ਼ੇਪ ਗਲਾ, ਥ੍ਰੈਡ ਦਾ ਕੰਮ ਹੋ ਗਿਆ, ਉਵੇਂ ਡਬਲ ਸ਼ੇਡ ਦਾ ਦੁਪੱਟਾ ਆ ਗਿਆ, ਠੀਕ ਹੈ ਜੀ।
ਬਿਲਕੁਲ ਜੀ। ਹਾਂ ਹਾਂ।
ਚਾਰ ਸੌ ਚਾਲੀ ਰੁਪਏ ਰੇਂਜ 'ਚ ਹੀ ਹੈ ਸਾਰਾ।
ਇਹ ਵੀ ਚਾਰ ਸੌ ਚਾਲੀ ਜੀ ਹੈ ਜੀ।
ਹਾਂਜੀ ਹਾਂਜੀ।
ਕਿਆ।